ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਚੱਲੇ ਆ ਫਿਰ, ਮੈਂ ਕਿਹਾ ਦੇਖ ਕੇ ਆਉਣੀ ਕਿ ਸਾਈ ਦੇ ਆਈਏ?
ਦੇਖ ਕੇ ਆਈਏ। ਸਾਈ ਵੀ ਦੇ ਆਉਣੀ ਆ ਜਾਂ ਦੇਖਣਾ।
ਅਜੇ ਕਹਿੰਦਾ ਦੇਖ ਕੇ ਆਈਏ, ਦੇਖ ਲੈ ਹੈ ਬਾਈ।
ਆਓ ਫਿਰ ਹੁਣ ਦੇਖ ਕੇ ਕਿਹੜੀ ਪਸੰਦ ਆਉਂਦੀ ਇੱਥੇ।
ਰੰਗ ਦੇਖਣਾ ਹੈ, ਕਿਹੜਾ ਦੇਣਾ ਹੈ ਉਸ।
ਰੰਗ ਜਿਹੜਾ ਇਹਨੇ ਕਹਿ ਦਿੱਤਾ। ਦੇਖਣਾ ਉਹਨੂੰ ਕਹਿੰਦਾ ਆਟੋਮੈਟਿਕ ਨਹੀਂ ਲੈਣੀ ਕਹਿੰਦਾ।
ਉਹ
ਹੂੰ।
ਆ ਫਿਰ ਉਹਦਾ ਕਿਆ ਫਾਇਦਾ ਯਾਰ।
ਉਹ ਹਰੇ ਵੀ ਤੇ ਚੱਲਦੀ ਵੀ ਨਹੀਂ ਯਾਰ।
ਹਾਂ, ਇਹ ਵੀ
ਲੈ।
ਉਹ ਐਂ ਲੱਗੀ ਜਾਂਦਾ ਵੀ ਇੱਕ ਪੈਰ ਵਿਹਲਾ ਹੀ ਆ, ਸਮਝ ਲੈ ਸਾਰੀ ਗੱਡੀ 'ਚ ਬੈਠ ਕੇ।
ਉਹਨੂੰ ਉਹਨੂੰ ਤਾਂ ਤੀਵੀਆਂ ਕੁੜੀਆਂ ਚਲਾਉਣੀਆਂ ਸੌਖੀ ਹੈ ਸਮਾਂ ਤੇ।
ਨਹੀਂ, ਐਂ ਲੱਗੀ ਜਾਂਦਾ ਵੀ ਇੱਕ ਪੈਰ ਵਿਹਲਾ ਹੀ ਆ, ਮੈਂ ਦੇਖੀ ਚਲਾ ਕੇ।
ਆ ਉਹ ਤਾਂ ਹੈ ਉਹ ਆ।
ਵੀ ਦੂਆ ਪੈਰ ਉਹੀ ਆ ਬਸ, ਇਹ ਬਿਨਾਂ ਗੱਲ ਤੇ ਹੀ ਰੱਖਿਆ ਵਾ ਗੱਡੀ 'ਚ।
ਗੇਅਰ ਵਾਲੀ ਗੇਅਰ ਵਾਲੀ ਚਾਹੀਦੀ ਹੈ,
ਹੈ
ਜਿਹਨੇ ਜਿਹੜਾ ਗੇਅਰ ਪਾਉਂਦਾ ਹੁੰਦਾ ਐ ਲੱਗੀ ਜਾਂਦਾ, ਆਹ ਗੇਅਰ ਪਰ ਹੱਥ ਮਾਰੀ ਜਾਂਦਾ ਵੀ ਹੁਣ ਗਾਹਾਂ ਪਾ ਦੇ, ਆਟੋਮੈਟਿਕ ਚ ਬੈਠਾ।
ਦੂਏ ਚਾਹੀਦੀ। ਹਾਂ,
ਆਟੋਮੈਟਿਕ ਤੈਨੂੰ ਉਹੀ ਤਾਂ ਦੱਸਿਆ ਵੀ ਹੱਥ ਅੱਧਾ ਵਿਹਲਾ ਉਹਦੇ ਗਾਣੇ, ਪੈਰ ਜਮਾਂ ਹੀ ਵਿਹਲਾ ਸਾਰੀ ਗੱਡੀ 'ਚ। ਜਦੋਂ ਦਿੱਲੀ ਤੱਕ ਗਿਆ ਪੈਰ ਬਸ ਉਹ ਵਿਹਲਾ ਹੀ ਜਾਣਾ।
ਹੂੰ।
ਉਹੀ ਗੱਲ ਆ, ਇੱਕ ਪਾਸੇ ਤੇ ਮਣਕਾ ਹਿਲ ਜਾਂਦਾ, ਇੱਕ ਪਾਸੇ ਠੀਕ ਰਹਿੰਦਾ ਬੰਦਾ।
ਮਾੜਾ ਜਿਹਾ ਥੋੜੀ ਗੋਡਾ।
ਆਹ ਫਿਰ ਇੱਕ ਲੱਤ ਦੱਬੀ ਜਾਣੀ ਜਰਾ, ਦੋਹਾਂ ਦਾ ਵੀ ਬੈਲੈਂਸ ਤਾਂ ਸਹੀ ਰਹਿਣਾ।
ਬੈਲੈਂਸ ਠੀਕ ਰਹਿੰਦਾ ਫਿਰ, ਇਹ ਤਾਂ ਹੈ। ਚੱਲ ਦੇਖਦੇ ਆ, ਸਾਡਾ ਬੰਦਾ ਹਜੇ ਤਿਆਰ ਹੋ ਕੇ ਆ ਰਿਹਾ,
ਗਾਂ ਉਹਨਾਂ ਕਰੀਮ ਲਾਉਣੀ ਨਿਕਲਿਆ ਹੁਣ।
ਭਰਨਾ ਬੰਦਾ ਕਹਿੰਦਾ ਆ ਗਿਆ ਬਸ। ਤੇ ਚੱਲਦੇ ਆ, ਜਾ ਕੇ ਦੇਖਦੇ ਆ ਕਿਆ ਬਣਦਾ, ਵੀ ਭਾਅ ਤੋੜ ਕਰਦੇ ਕਿ ਨਹੀਂ, ਕਿ ਉਨੇ ਪਰ ਅੜੇ ਵੇ ਆ।
ਫਿਰ ਹੋਰ ਦੇਖ ਲੂੰਗੇ।
ਹਾਂ,
ਨਾਲੇ i20 ਉਹਨਾਂ ਦੇ ਵੜ ਜਾਣਾ ਸੀਗਾ।
ਉਹਨਾਂ ਗੱਲ ਤਾਂ ਫਿਰ ਗੱਲ ਹੋਈ ਵੀ ਉਹ।
ਹਾਂ।
ਚੱਲ ਚੱਲੀਏ ਫਿਰ।
ਚਲੋ।
ਲਓ ਜੀ, ਪਹੁੰਚ ਗਏ ਘਰਾਂ ਕਾ ਬਾਈ।
ਹਾਂ,
ਏਜੰਸੀ 'ਚ ਤਾਂ ਅਸੀਂ ਬਣਾਈ ਨਹੀਂ ਹੈਗੀ, ਦੋ ਏਜੰਸੀਆਂ 'ਚ ਗਏ ਤੇ Book ਕਰਾਇਆ ਏ। ਕਹਿੰਦੇ ਤਾਂ ਹੈਗੇ ਵੀ ਕੱਲ ਨੂੰ ਦੇ ਦੂੰਗੇ, ਬਾਕੀ ਦੇਖਦੇ ਆ ਹੁਣ।
ਕੱਲ ਨੂੰ ਕਹਿੰਦੇ 11 12 ਵਜੇ ਦੇ ਦੂੰਗੇ।
ਹਾਂ, ਬਾਕੀ ਦੇਖਦੇ ਆ।
ਨਾ ਦੇ ਦੇਣੀ ਉਹਨਾਂ ਨੇ।
ਕਹਿੰਦਾ ਨਹੀਂ ਵੀ ਪਰਸੋਂ ਨੂੰ ਤਾਂ ਪੱਕੀ ਆ, ਜੇ ਕੱਲ ਨੂੰ ਕਾਗਜ਼ੀ ਕਾਰਵਾਈ ਨਾ ਪੂਰੀ ਹੋਈ।
ਗੱਡੀ ਦਾ ਬੱਚੇ ਕਹਿੰਦਾ ਤਾਂ ਲੈ ਜਾਓ।
ਗੱਡੀ ਲੈ ਜਾਓ ਕਹਿੰਦਾ ਹੂੰ, ਕਾਗਜ਼ੀ ਕਾਰਵਾਈ ਕੋਈ ਨਹੀਂ ਬਾਅਦ ਚ ਕਰੀ ਜਾਊਂਗੇ, ਬੰਦਾ ਜਾਣਦਾ ਹੀ ਤਾਂ। ਮੈਂ ਕੋਈ ਨਹੀਂ ਭਰਾਵਾ, ਉਹੀ ਜੇ ਲੈ ਕੇ ਫਿਰ ਔਖਾ ਹੋਊਗਾ।
ਕੱਲ ਨੂੰ ਲੈ ਆਉਂਗੇ 11 12, ਨਾਲੇ ਸੰਗਰਾਂਦ ਹੈ।
ਉਹ ਕੱਲ ਨੂੰ ਮਿਲ ਗਈ, ਕੱਲ ਨੂੰ ਨਹੀਂ ਪਰਸੋਂ ਨੂੰ ਸਹੀ ਜਿੱਕਣਾ ਲੋਟ ਲੱਗਿਆ। ਬਾਕੀ ਹੁਣ ਦੱਸਾਂਗੇ ਕੱਲ ਨੂੰ ਵੀ ਕਿਹੜੀ ਆ, ਜਦੇ ਦਿਖਾਉਂਗੇ ਵੀ ਆਹੀ ਗੱਡੀ ਆ ਹੁਣ।
ਉਹ ਜਾਂਦੇ ਜਾਂਦੇ ਦੀ ਚੀਜ਼ ਬਦਲੀ ਜਾਂਦੇ ਬੰਦੇ ਦੇ ਤੌਰ ਤਕੀਬ
ਹਾਂ, ਜਾਂਦੇ ਜਾਂਦੇ ਬਦਲ ਜਾਂਦੇ ਕਿ ਰਸਤੇ 'ਚ ਕੋਈ ਹੋਰ ਏਜੰਸੀ ਆ ਜਾਂਦੀ, ਉਹ 'ਚ ਵੜ ਕੇ ਉਹਨੇ ਗਾਹਾਂ ਜਾਣੇ ਨਹੀਂ ਦਿੱਤੇ ਹੈਗੇ, ਜਿੱਥੇ ਹੀ ਜਾਣਾ ਤਾਂ ਹੋਰ ਪਰੇ ਮਨ ਖੜ ਗਿਆ ਉੱਥੇ।
ਹੈ। ਲਾ ਫਿਰ ਜਿਹੜੀ ਵਧੀਆ ਜੀ ਲੱਗਦੀ ਉਹਦੇ ਪਰ ਸਲਾਹ ਬਣ ਜਾਂਦੀ ਹੈ ਫਿਰ।
ਉਹੀ ਚੱਕਰ ਆ, ਨਹੀਂ ਤਾਂ ਪਹਿਲਾਂ ਇੰਨੀ ਠੰਡ ਦੀ ਨਿਕਲਣ ਨੂੰ ਜੀ ਨਹੀਂ ਤਾਂ ਕਰਦਾ। ਧੁੱਪਾਂ ਘਟੀ, ਧੁੱਪਾਂ ਹੋਈ ਸੱਚੋ ਠੰਡ ਘਟੀ, ਚੱਲ ਅਸੀਂ ਚੱਲਦੀ ਆ।
ਦੇਖ ਆਉਂਦੇ ਆ।
ਦੇਖੇ ਆਉਂਦੇ ਆ ਇੰਨੇ 'ਚ ਫਿਰ ਇਧਰ ਨੂੰ ਆ ਜਾ ਜੇ ਧੂੰਆਂ ਜ਼ਿਆਦਾ ਹੁੰਦਾ, ਇੰਨੇ ਜੇ ਮੂਡ ਬਣ ਗਿਆ।
ਉਹ ਤਾਂ ਕੋਈ ਨਹੀਂ,
ਚੱਲ ਗਾਹਾਂ ਬੰਦਾ ਵੀ ਆਪਣਾ ਹੀ ਮਿਲ ਗਿਆ।
ਉਹਨੇ ਜਾਣੇ ਨਹੀਂ ਦਿੱਤੇ।
ਉਹ ਫਿਰ ਕਹਿੰਦਾ ਜਾਣਾ ਹੀ ਨਹੀਂ ਹੁਣ। ਮੈਂ ਚੱਲ ਭਾਈ ਠੀਕ ਆ ਫਿਰ ਹੁਣ ਸਹੀ।
ਦੇਖੀ ਜਾਊ ਜਿਹੜਾ ਭਾਣਾ ਬੀਤਦਾ।
ਨਵੀਂ ਚੀਜ਼ ਨਵੀਂ ਓ ਆ।
ਇਹ ਤਾਂ ਹੈਗਾ। ਹੁਣ ਉੱਥੇ ਦੇਖਿਆ ਹੀ ਅਸੀਂ 6-6 ਲੱਖ ਰੁਪਈਆ 6 ਸਾਲ ਪੁਰਾਣੀਆਂ ਦਾ।
ਪੁਰਾਣੀਆਂ ਦਾ। ਹਾਂ,
ਹੁਣ ਇਹਦੇ ਵਿੱਚ ਜੇ 2 ਲੱਖ ਪੈ ਵੀ ਗਿਆ, ਹੈ ਵੀ 6 ਸਾਲ ਉੱਚਾ ਮਾਡਲ ਆ, ਸਾਰਾ ਕੁਝ ਨਵਾਂ, ਟਾਇਰ ਵੀ ਨਵੇਂ, ਉਹਨਾਂ ਦੇ ਟਾਇਰ ਵੀ ਕਿਸੇ ਦੇ ਅੱਧੇ ਤੇ ਕਿਸੇ ਦੇ ਕੁਛ ਤਾਂ।
2-3 ਲੱਖ।
ਫਿਰ ਇਹਦੇ ਵਿੱਚ ਇੰਸ਼ੋਰੈਂਸ ਵੀ ਆਪਾਂ ਨੂੰ 3 ਸਾਲ ਦੀ ਮਿਲ ਗਈ।
ਹਾਂ,
ਉਹਦੇ ਵਿੱਚ ਕਿਸੇ ਦੀ 6 ਮਹੀਨੇ ਦੀ ਸੀ, ਕਿਸੇ ਦੀ ਸਾਲ ਦੀ ਸੀ, ਕਿਸੇ ਦੀ 2 ਮਹੀਨੇ ਦੀ ਰਹਿੰਦੀ ਸੀ।
ਆਰਸੀ ਸਿੱਧੀ ਤੇਰੇ ਨਾਲ
ਆਹ ਚੱਕਰ ਆ।
ਆਰਸੀ।
ਬਾਕੀ ਚਲੋ ਦੇਖੀ ਜਾਊ, ਜਿਕਣਾ ਹੈ ਤਾਂ ਰੱਬ ਰਾਖਾ। ਹੁਣ ਹੋ ਗਿਆ।
ਹੁਣ ਕੱਲ ਨੂੰ ਪਤਾ ਲੱਗੂਗਾ।
ਬਾਕੀ ਕੱਲ ਨੂੰ ਜਾ ਕੇ ਪਤਾ ਲੱਗੂ, ਨਹੀਂ ਫਿਰ ਪਰਸੋਂ ਨੂੰ ਤਾਂ ਪੱਕਾ ਹੀ ਆ। ਦੇਖ
ਪਰਸੋਂ ਪਤਾ ਰੱਖਣਾ ਹੀ ਨਹੀਂ, ਕੱਲ ਨੂੰ ਲਿਆਉਣੀ ਆ।
ਹਨੇਰੇ ਹੋਏ ਜਿਕਣਾ ਟਰਾਲਾ ਲਿਆ ਇੱਥੇ
ਨਾ ਨਾ, ਸਾਜਰੀ ਲਿਆਉਣੀ 12 ਵਜੇ।
ਟਰਾਲੇ ਨੂੰ।
ਉਹ ਆ ਸੱਚੇ ਪਾਤਸ਼ਾਹ ਨੇ ਕਰਤੀ ਕਿਰਪਾ।
ਵਾਹਿਗੁਰੂ, ਅੱਜ ਲੋਹੜੀ ਵੀ ਆ, ਕੱਲ੍ਹ ਨੂੰ ਸੰਗਰਾਂਦ ਵੀ ਆ।
ਹੂੰ।
ਟਰਾਲੇ ਨੂੰ ਅਸੀਂ ਲੈ ਕੇ ਤੁਰੇ ਸ਼ਾਮ ਨੂੰ ਸੀਗਾ, ਚਾਹੇ 9 ਵੱਜ ਜਵੇ।
ਨਹੀਂ, ਉਹਨੇ ਕਰ ਦੇਣੀ 12-1 ਵਜੇ ਤੱਕ ਕਰ ਦੇਣੀ ਆ।
ਬਾਕੀ ਦੇਖਦੇ ਆ। ਵਧੀਆ ਚਲੋ ਨਿਬੜ ਗਿਆ ਜਿਹੜਾ ਜਿੱਕਣਾ ਹੈਗਾ ਲੋਟ ਆ, ਜਿਹੜਾ ਦਾਣਾ ਪਾਣੀ ਚੀਜ਼ ਦਾ।
ਹਾਂ, ਗਾਹਾਂ ਜਾ ਕੇ ਨਿਆਣੇ ਕਹਿੰਦੇ,
ਹੁਣ ਕਈ ਵੀਰ ਗਏ ਇੱਕ ਐਂ ਤਾਂ ਕਈ ਕਮੈਂਟ ਆਉਂਦੇ ਤੇ ਕਹਿੰਦੇ ਬਾਈ ਟਰੈਕਟਰ ਲਿਆ, ਗੱਡੀ ਰਹਿਣ ਦੇ। ਮੈਂ ਕਿਹਾ ਵੀ ਗੱਡੀ ਬਿਨਾਂ ਔਖਾ ਯਾਰ, ਕਿਤੇ ਜਾਣਾ ਆਉਣਾ ਠੰਡ ਵਿੱਚ।
ਹਾਂ, ਠੰਡ ਵਿੱਚ ਜਾਣਾ ਹੈ, ਵਿਆਹ ਆਈ ਜਾਂਦੇ ਇੱਕ ਬਹੁਤ ਆਉਂਦੇ ਵਿਆਹ, ਫਿਰ ਠੰਡ ਨੂੰ ਵੀ ਔਖਾ ਹੈ।
ਟਰੈਕਟਰ ਦਾ ਹਲੇ ਸਾਡਾ ਸਾਰੀ ਜਾਂਦਾ, ਇਹ ਬਹੁਤ ਵਧੀਆ। 2 ਸਾਲ ਕੱਢ ਦੇਣੇ ਹੁਣ, 2 ਸਾਲ ਬਾਅਦ ਦੇਖਾਂਗੇ। ਪਿਆ ਬੰਦ ਹੋਈ ਜਾਵੇ, ਬਥੇਰੇ ਕਈਆਂ ਦੇ ਬੰਦ ਹੋ ਜਾਣਾ, CRD ਆ ਜਾਣੇ। CRD ਸਹੀ ਫਿਰ ਇਹ ਤਾਂ ਚੱਲੀ ਜਾਣੇ ਹੁਣ। ਜਕਣਾ ਮੋਟਰਸਾਈਕਲ ਬੰਦ ਹੋ ਕੇ ਦੂਏ ਆ ਗਏ, ਹੁਣ ਇਹ ਵੀ ਤਾਂ ਸੈਂਸਰ ਵਾਲੀ ਆ ਉਹ।
ਚਲੀ ਜਾਣੇ।
ਪਰ ਆਈ ਅੱਜ ਧੁੱਪਾਂ ਬਹੁਤ ਵਧੀਆ ਲੱਗ ਗਈ।
ਹਾਂ, ਧੁੱਪ ਸੋਹਣੀ ਬਹੁਤ ਧੁੱਪ, ਕੱਲ੍ਹ ਤੇ ਧੁੱਪੇ ਆ, ਕੱਲ੍ਹ ਨੂੰ ਵੀ ਧੁੱਪੇ ਆ।
ਅੱਛਾ।
ਹੂੰ।
2 ਕੁ ਦਿਨ ਵਿੱਚ ਨੂੰ ਬੱਦਲਬਾਈ ਦੱਸੀ ਵੀ ਪਰਸੋਂ ਚੌਥੇ ਨੂੰ।
ਮਾੜੀ ਮੋਟੀ ਉਹ ਜਾਣੀ ਠੰਡ ਜੀ ਰਹੇ, ਉਹ ਹੈ ਤਾਂ ਠੀਕ ਆ ਕਣਕਾਂ ਨੂੰ।
ਕੱਲ੍ਹ ਨੂੰ ਧੁੱਪਾਂ ਨਿਕਲਿਆ ਵੀ ਜਾਣ ਨੂੰ ਮਾਰਾ ਪਰਸੋਂ ਨੂੰ ਹੈ।
ਠੰਡ ਹੈ ਤਾਂ ਠੀਕ ਆ, ਮਾੜੀ ਮੋਟੀ ਰਹੇ।
ਇਹ ਬਥੇਰੀ ਠੰਡ ਆ ਹੁਣ, ਆਏ ਤਾਂ MP ਕਿ ਨਹੀਂ ਕਿਹੜੇ ਠੰਡੇ ਪੈਂਦੀ ਆ ਉਹ।
ਹੂੰ। ਝਾੜ ਝੂੜ ਦਾ ਫਰਕ ਪੈ ਜਾਂਦਾ, ਹੋਰ ਤਾਂ।
ਬਾਕੀ ਦੋ ਗੱਡੀਆਂ ਸਾਨੂੰ ਹਿੱਟ ਦੱਸ ਦਿੰਦੇ, Baleno ਆ ਇੱਕ, i20 ਆ। ਇਹ ਦੋਹਾਂ ਵਿੱਚੋਂ ਇੱਕ ਆਊਗੀ, ਜਿਹੜੀ ਮਰਜ਼ੀ ਆ ਜਾਵੇ।
ਜਿਹੜੀ ਮਰਜ਼ੀ ਆ ਜਾਵੇ, ਜਿਹੜੇ ਮੁੰਡੇ ਦੇ ਪਸੰਦ ਆ ਗਈ, ਅਸੀਂ ਤਾਂ ਉਹਨੂੰ ਉਂਗਲੀ ਲਾਤੀ ਵੀ।
ਕੋਈ ਨੀ।
ਇਹਨੂੰ ਤਾਂ ਉਦੋਂ ਤਾਂ ਅਸੀਂ ਲੈ ਕੇ ਹੀ ਨਹੀਂ ਗਏ।
ਸਾਨੂੰ ਤਾਂ ਗੱਡੀ ਦਿਖਦੀ, ਸਾਨੂੰ ਨਹੀਂ ਪਤਾ ਕਿਹੜੀ ਹੈ ਕਿਹੜੀ ਨਹੀਂ।
ਮੈਂ ਕਹਿੰਦਾ ਜੇ ਇਹਨੂੰ ਉਦੋਂ ਦੇ ਲੈ ਜਾਂਦੇ ਨਾ, ਆ ਨਿਆਣੇ ਪਾਉਂਦੇ ਤਾਂ ਪੰਗਾ ਹੀ ਯਾਰ।
ਹੂੰ ਹੂੰ ਹੂੰ।
ਉਹ ਉਦੋਂ ਦੇ ਇਹਨੂੰ ਲੈ ਕੇ ਨਹੀਂ ਗਏ।
ਅੱਜ
ਅੱਜ ਆਹ ਮਾਡਲ ਲੈਣਾ ਜੀ।
ਆਪੇ ਪਾਊਗਾ ਪੈਸੇ ਜਿੱਥੇ ਦੇ ਮਰਜ਼ੀ ਪਾਵੇ।
ਅੱਜ ਲੈ ਕੇ ਗਏ, ਪਾਤਾ ਪੰਗਾ, ਪਾਤਾ ਪੰਗਾ।
ਹੈਂ? ਹਾਂ, ਢਾਲ ਲਈ ਇਹਨੂੰ ਰਾਤ ਨੂੰ।
ਮੈਂ ਕਾਹਨੂੰ ਡਰਾਉਣਾ।
ਚੱਲ ਕੋਈ ਨੀ, ਤਾਇਆ ਜੀ ਬੈਠਾ ਹਲੇ, ਕੋਈ ਗੱਲ ਨੀ।
ਨਿਆਣੇ ਜਦੇ ਪੰਗਾ ਪਾ ਦਿੰਦੇ ਆ। ਜਿਹੜਾ ਟਰਾਲੇ ਨੂੰ ਪਾਇਆ ਹੀ ਦਾ 16 ਦੀ ਪਸੰਦ ਤਾਂ ਵੀ ਚੱਲ 16 ਫੁੱਟਾ ਲੈ ਲਾਂਗੇ।
ਹੂੰ।
ਨਾ ਜੀ ਨਾ, 18.5 ਹੀ ਲੈਣਾ, 18.5।
18। ਠੀਕ ਆ, ਗਾਂ ਨੂੰ ਨਹੀਂ ਗੰਨਾ ਢੋਣਾ ਹੌਲੀ ਹੌਲੀ ਗਾਂ ਦੇ ਗਾਂ, ਫਿਰ ਔਖਾ ਹੋ ਜਾਣਾ।
ਨਾ ਪੜੇ ਨਾ ਇਹ ਪੜ ਕੇ ਨਾ ਕੋਈ ਲੱਗੀ ਗਿਆ। ਇੱਕ ਨਹੀਂ ਟਰੈਕਟਰ ਨੂੰ 36 ਦੀ ਲੈਣਾ ਹੈ।
ਜਿਹੜੀ ਕਿਸਮਤ ਵਿੱਚ ਉਹਨੇ ਹੀ ਆਉਣਾ ਬਾਈ।
ਆ ਉਹਨਾਂ ਦਾ ਕਿਸਮਤ ਵਾਲੀ ਚੀਜ਼ ਨੇ ਆ। ਆਪਣੀ ਤਾਂ ਕੋਸ਼ਿਸ਼ ਹੁੰਦੀ ਬੰਦੇ ਦੀ ਵੀ ਚਲੋ ਲੱਗੇ ਰਹੋ, ਰੱਬ ਕਿਰਪਾ ਕਰਦਾ ਹੀ ਆ।
ਰੰਗ ਕਿਹੜਾ?
ਰੰਗ ਵੀ ਹੁਣ ਕੱਲ੍ਹ ਨੂੰ ਦੇਖ ਲਈ ਕਿਹੜਾ, ਚਿੱਟਾ, ਕਾਲਾ, ਪੀਲਾ। ਤੂੰ ਬਾਪੂ ਦਾ ਚਿੱਟਾ ਹੀ ਕਹਿੰਦਾ ਤਾ ਹੈਨਾ।
ਚਿੱਟਾ। ਚਿੱਟਾ।
ਹਾਂਜੀ।
ਠੀਕ ਹੈ।
ਕੱਲ ਨੂੰ ਖੜਾ ਦੇਣੀ 12-1 ਵਜੇ ਲਿਆ ਕੇ।
ਮੈਂ ਇੰਨੀ ਸਾਜਰੀ ਵੀ ਨਹੀਂ ਆਉਣੀ।
2 ਵਜੇ ਲਾ ਲਾ ਬਸ।
ਨਹੀਂ, ਸ਼ਾਮ ਹੋ ਜੂ, ਨਹੀਂ ਪਰਸੋਂ ਨੂੰ ਸਹੀ ਫਿਰ।
ਨਾ ਨਾ, 2 ਉਹਨੇ ਕਹਿ ਨਹੀਂ ਵੀ 11 ਵਜੇ ਮੈਂ ਤਿਆਰ ਕਰ ਦੇਣੀ।
ਕਹਿੰਦਾ ਤਾਂ ਹੈਗਾ, ਪਰ ਇੰਨੀ ਛੇਤੀ ਹੋਈ ਨਹੀਂ ਕਰਦੇ। ਟਰਾਲੇ ਨੂੰ ਵੀ ਤਾਂ ਹੁਣ ਅਰਸ਼ਵੀਰ ਦਾ ਟਰਾਲਾ ਲੈਣ ਗਏ ਤੇ ਕਹਿੰਦਾ ਰੈਡੀ ਆ ਜੀ, ਪਰ ਕਿੱਥੇ ਰਾਤ ਹੋਊਗੀ। ਆਪਣੇ ਟਰਾਲੇ ਨੂੰ ਕਹਿੰਦਾ ਤਾਂ ਵੀ ਰੈਡੀ ਹੋਊਗਾ, ਪਰ ਕਿੱਥੇ ਰਾਤ ਹੋ ਜੂਗੀ।
ਪਰ ਇੱਥੇ ਹੋਰ ਆ, ਇੱਥੇ ਚਾਹੇ 10 ਵੀ ਵੱਜਣ, ਹੁਣ ਲਾਗ ਤਾਂ ਹੈਗਾ ਇੱਥੇ ਤਾਂ ਰੋਪੜ ਦਾ ਕੋਈ
ਨਹੀਂ ਆਉ ਨਾ ਕਰ ਦੇਣੀ 2 ਵਜੇ ਲਾ ਲਾ ਬਸ, ਹੱਦ
ਹਾਂ, ਇਹਦਾ ਕੋਲ ਆ।
ਕੋਲ ਇੱਥੇ ਤਾਂ ਜਦ ਮਰਜ਼ੀ ਆ ਜਾਓ, ਜਦ ਮਰਜ਼ੀ ਚਲੇ
2 ਵਜੇ ਤੱਕ ਕਰ ਦੇਣੀ ਉਹਨੇ, 2 ਵਜੇ ਤੱਕ ਤਿਆਰ ਕਰ ਦੇਣੀ ਆ।
ਹਾਂ,
ਕਰ ਦਵੇ 2 ਵਜੇ, 3 ਵਜੇ ਤੱਕ ਕਰ ਦਵੇ ਤਿਆਰ।
ਕੋਈ ਚੱਕਰ ਆ। ਬਾਕੀ ਦੇਖਦੇ ਆ ਕੱਲ ਨੂੰ, ਰੱਬ ਰੱਖੇ ਕਿਰਪਾ। ਚੱਲਦੇ ਆ ਫਿਰ ਸਵੇਰੇ ਉਹਦੇ ਗਾਣੇ। ਹਜੀ ਤਾਂ ਸਾਜਰੀ ਜਾ ਕੇ ਬੈਠ ਜੂਗੇ, ਕਰੋ ਤਿਆਰ ਭਾਈ, ਬਾਕੀ ਨੂੰ ਫੇਰ ਲੈ ਜੂਗੇ, ਆ ਜਿਓ ਭਾਈ ਕਹਿ।
ਇਹਨੂੰ ਛੱਡਿਆ ਨਾ ਉੱਥੇ ਸਾਜਰੇ ਵੀ ਤਿਆਰ ਕਰਵਾ ਜੀ।
ਉਹ ਰਹਿਣ ਦੇ ਯਾਰ, ਕੋਈ ਹੋਰ ਅਸੈਸਰੀ ਲਵਾ ਦੂੰਗਾ, ਇਹ ਚਾਹੀਦਾ ਕਿਆ ਪਤਾ
ਹਾਂ, ਹੋਰ ਵਧਾ ਦੂਗਾ।
ਹੋਰ ਵਧਾ ਦੂੰਗਾ।
ਇਹ ਲਜਾਈ ਨਹੀਂ
ਮੈਂ
ਨਾ ਹੁਣ ਤਾਂ ਨਹੀਂ, ਲੈ ਕੇ ਤਾਂ ਜਾਉਂਗੇ, ਤਿਆਰ ਹੋਏ ਤੇ
ਲਜਾਈ
ਹੁਣ ਤਾਂ ਲੈ ਜਾਊਂਗਾ,
ਲੈ ਜੂਗੇ ਵੀ ਆ ਜਾ ਭਾਈ ਚੱਲੀਏ ਘਰ ਨੂੰ। ਕਿਆ ਪਤਾ ਕੋਈ ਹੋਰ ਅਸੈਸਰੀ ਲਵਾ ਦੇਵੇ, ਕਹਿ ਦੇਵੇ ਆਹ ਲਾਉਣਾ ਜੀ। ਉਹ
ਗੱਡੀ ਨਾ ਬਦਲ ਦੇਵੇ ਹੋਰ ਕੋਈ।
ਨਾ ਗੱਡੀ ਤਾਂ ਕਿਆ ਬਦਲਣੀ ਆ। ਉਹ
ਓਕੇ ਆ,
ਤਾਏ ਨੂੰ ਚਾਹ ਦਾ ਆਰਡਰ ਵੀ ਕਰਨ ਵਾਲੇਗਾ।
ਘੜੀ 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 ਤੇ ਹੈ ਵੀ ਘੜੀ ਘੜੀ ਤੇ ਫਾਇਦਾ ਹੋ ਗਿਆ, ਇੱਕੋ ਫਿਰ ਕਿਆ ਫਾਇਦਾ ਹੋ ਗਿਆ।
ਚਾਹ ਤਾਂ ਪੀ ਕੇ ਆਇਆ ਹੁਣ ਮੈਂ ਤਾਂ ਕਸਟਮਰ ਕਰ।
ਨਹੀਂ, ਅਸੀਂ ਉਦੋਂ ਦੇਖਿਆ ਨਾ ਹਾਲ ਪਿੱਛੇ ਨੂੰ ਆਇਆ ਮਾੜਾ ਜਿਹਾ। ਤੂੰ ਆਏ 2020 ਮਾਡਲ ਦਾ 6 ਲੱਖ ਰੁਪਈਆ।
ਪੈਸੇ ਤਾਂ ਇੱਕ ਨਹੀਂ ਮੰਗਦੇ ਆ ਉਹ।
ਚਲੋ 5.5 ਦੇ ਦਿੰਦੇ, ਉੱਪਰ ਖਰਚਾ ਪਾ ਪੂ ਕੇ
ਹਾਂ,
ਇੱਥੇ 6 ਸਾਲ ਦੀ ਹੋ ਗਈ ਉਹ।
ਹੋਰ ਉਹਨੇ 6 ਦੇ ਉੱਪਰ ਪੈ ਜਾਣਾ ਤਾਂ। 6 ਸਾਲ ਪੁਰਾਣੀ ਹੋ ਗਈ 5 ਫੇਰ
ਤੇ ਇਹਦੇ ਨਾਲ ਤਾਂ ਫਿਰ 7 ਲੱਗ ਜਾਵੇ, 7.5 ਲੱਗ ਜਾਵੇ, 8 ਲੱਗ ਜਾਵੇ, ਤਾਂ ਇੰਨਾ ਤਾਂ ਕੋਈ ਨਹੀਂ।
ਗਾਹਾਂ ਨਾ ਬਾਜੀ ਕਿਤੇ ਕਹਿ ਦੇਵੇ 10 ਲੱਖ ਜਾਵੇ, ਜੇ ਤੇ ਕੱਲ ਨੂੰ ਕਹਿ ਦੇਵੇ ਆਟੋਮੈਟਿਕ ਲੈਣੀ ਆ। ਇੰਨਾ ਨਹੀਂ ਕਹੀਦਾ ਹੁੰਦਾ ਨਿਆਣਿਆਂ ਕੋਲ, ਉਹ ਸੁਣਦਾ ਤੇਰੀ ਗੱਲਾਂ।
ਜਿਹੜੀ ਮੈਂ ਗੱਲ ਕਰਾਂ,
ਤੈਂ ਕਹਤਾ 10 ਲੱਗ ਜਾਵੇ, ਉਹਨੇ ਕਹਿਣਾ ਫਿਰ ਪਾਪਾ ਆਟੋਮੈਟਿਕ ਲੈ ਲੈਂਦੇ ਹੋਰ 20-50 ਹਜ਼ਾਰ ਪਾ ਕੇ। ਨਿਆਣਿਆਂ ਕੋਲ ਨਹੀਂ ਇਹ ਗੱਲ ਕਰੀਏ, ਖਰਾਬ ਬਹੁਤ ਅੱਜ ਕੱਲ ਦੇ ਨਿਆਣੇ, ਉੱਥੇ ਜਾ ਕੇ ਬਦਲ ਜਾਂਦੇ ਆ ਇਹ।
ਚਲੋ
ਉਹ ਸਾਡੇ ਵਰਗੇ, ਉਹ ਸਾਡੇ ਉਹੀ
ਉਂਗਲੀ ਫੜਦੇ ਉਂਗਲੀ ਫੜਦੇ ਫੜਦੇ ਬਾਂਹ ਫੜੀ ਜਾਂਦੇ ਆ ਫਿਰ ਇਹ।
ਉਹ ਫਿਰ ਹੋਰ ਵੀ ਆ, ਉਹ ਤਾਂ ਸਾਨੂੰ ਫਾਇਦਾ ਜੇ ਆਟੋਮੈਟਿਕ ਤਾਂ ਅਸੀਂ ਵੀ ਚਲਾ ਲੂੰਗੇ ਸਾਲੀ ਨੂੰ।
ਕਹਿੰਦਾ, ਉਹ ਸਾਡੇ ਵਰਗੇ ਹੀ ਤੇ।
ਉਹਨੂੰ ਕਿਹਾ ਉਹ ਜਿਹਨੂੰ ਗੇਰੇ ਨਹੀਂ ਪੈਣਾ
ਲੈ ਉਹ ਕਈ ਵਾਰੀ ਲੈ ਕੇ ਲੰਘ ਜਾਂਦੀ ਆਟੋਮੈਟਿਕ ਗੱਡੀ।
ਤਾਏ ਨੂੰ ਤਾਂ ਉਦਣ ਦੀ ਆਈ ਟੈਨਸ਼ਨ ਆ।
ਹਾਂ,
ਆਏ ਆ, ਉਹਦਾ ਕਿਆ
ਆਪੇ ਚੱਲ ਪੈਂਦੀ ਆ ਉਹ।
ਜਿਹਨੂੰ ਗੇਰੇ ਨਹੀਂ ਪੈਣਾ ਸਾਲਾ, ਚੱਲ ਠੀਕ ਆ, ਦੱਬ ਚੱਲੀ ਚੱਲ ਚੱਲ।
ਲੈ ਐਕਟਿਵ ਵਾਲਾ ਕੰਮ ਹੈ, ਲੇਕਿਨ ਐਕਟਿਵਾ ਦਾ ਗੇਅਰ ਨਹੀਂ ਪੈਂਦਾ।
ਹਾਂ
ਆ ਦੇਖ ਲੈ, ਸਵੇਰ ਦਾ ਸਾਜਰੀ ਲਾਤੇ ਐਡੇ ਐਡੇ ਲੱਕੜ,
ਉਹ ਵਧੀਆ, ਇਹ ਸਾਲੇ ਜਲਦੀ ਨਹੀਂ ਹੈ।
ਆ
ਇਹ ਤਾਂ ਸਾਰੀ ਰਾਤ ਨਹੀਂ ਬੁਝਣੇ ਹੈਗੇ।
ਖਾਲੀ ਖੁੱਲੀ ਹੋਣੀ ਆ ਨੇ,
ਸਾਰੀ ਰਾਤ ਨੂੰ
ਇਹ ਪਤਾ ਨਹੀਂ ਕਿਆ ਏ
ਖਾਲੀ ਆ।
ਇਹ ਤਾਂ ਬਾੜੇ ਚੋਂ ਲੈ ਕੇ ਆਇਆ ਜੀ।
ਬਾੜੇ ਜੋ, ਇਹ ਤਾਂ ਸਾਰੀ ਰਾਤ ਨਹੀਂ ਚੁਗਣੇ ਹੈਗੇ, ਬੜੀ ਜਾਣੇ ਇਹ ਤਾਂ।
ਚੱਲ ਠੀਕ ਆ, ਠੀਕ ਆ।
ਹੈਂ, ਚੱਲ ਵਧੀਆ, ਚੱਲ ਮਾਰ ਕੇ ਆਈਏ ਗੇੜਾ ਫਿਰ ਆਦੋਲੇ। ਬਾਕੀ ਦੇਖਦੇ ਆ ਹੁਣ ਕੱਲ ਨੂੰ ਕਿਆ ਬਣਦਾ।
ਹੋਰ ਹੁਣ ਮੈਂ ਤਾਂ
ਭਲਵਾਨ ਤਾਂ ਰੋਪੜੇ ਰਹਿ ਗਿਆ।
ਚੱਲ।
ਕਿਆ ਕਹਿੰਦਾ ਆਪੂ ਇਹ ਹੁਣ?
ਪਤਾ ਨਹੀਂ ਕਿਆ ਕਹਿੰਦਾ, 10, 10।
ਉਹ ਤਾਂ ਗੱਡੀ ਦਾ ਦੱਸਦਾ ਤਾ ਦੋਵਾਂ ਦਾ, ਜਿਹੜੀਆਂ ਦੋ ਦੇਖੀਆਂ, ਹਿਸਾਬ ਕਿਤਾਬ ਕਿ ਕਿਆ ਕਿਆ ਫਰਕ ਆ, ਕਿੰਨੇ ਦਾ ਕਿਆ ਹਿਸਾਬ ਆ।
ਹਾਂ ਅੱਛਾ, ਠੀਕ ਆ, ਸਮਝਾਉਣ ਲੱਗਿਆ ਬਾਬੇ ਨੂੰ ਹੈ ਪਰਚੀਆਂ ਦਿਖਾ ਕੇ।
ਹਾਂਜੀ,
ਪਰਚੀਆਂ ਦਿਖਾਉਂਦਾ ਮੈਨੂੰ, ਕਹਿੰਦਾ ਆਹ ਇੰਨੇ ਦੀ ਆ, ਇੰਨੇ ਦੀ ਆ। ਮੈਂ ਤੇਤੇ ਲੈਣੇ ਪੈਸੇ ਬਾਕੀ
ਜਿਹੜੇ ਉੱਪਰ ਬਣੇ ਹੁਣ।
ਨਾਲੇ ਤਾਂ ਇਹਨੂੰ ਤੂੰ ਇੱਕ ਘੜੀ 'ਚ ਤੁਸੀਂ ਇੱਕ ਹੋ ਜਾਂਦੇ ਆ, ਘੜੀ 'ਚ ਤੁਸੀਂ ਲੜ ਪੈਂਦੇ ਆ।
ਚੱਲ ਇਹ ਤਾਂ ਹੁੰਦਾ ਹੀ ਆ।
ਹੈਂ, ਕਦੇ ਤੁਸੀਂ 36 30 ਦੀਆਂ ਗੱਲਾਂ ਪਰ ਆ ਜਾਂਦੇ ਆ, ਕਦੇ ਤੁਸੀਂ 81 ਦੀਆਂ ਪਰ।
ਚੱਲ 36 30 ਤਾਂ ਠੀਕ ਆ, ਟਰੈਕਟਰ ਦਾ ਗਾਂਹ ਦੇ ਸਾਲ ਸਹੀ, 2 ਸਾਲ ਤੱਕ ਟਰੈਕਟਰ ਆਪਣਾ ਕੰਮ ਚੱਲਦਾ, ਜੇ ਤਾਂ
ਆਹ ਹਾ ਆਹ ਹਾ।
ਹਾਂ ਹਾਂ, ਗੱਡੀ ਦਾ ਔਖਾ ਤਾਂ ਨਾ, ਗੱਡੀ ਹੈ ਨਹੀਂ ਸੀ, ਔਖਾ ਤਾਂ ਜਾਣਾ ਠੰਡ 'ਚ।
ਖੜਾ ਹੋਵੇ ਤਾਂ ਵੀ ਹੈ। ਹੈਂ, ਗੱਡੀ ਦਾ ਔਖਾ ਇਹਦਾ, ਗੱਡੀ ਤਾਂ ਠੀਕ ਹੈ, ਚਾਹੇ ਮੈਂ ਵੀ ਕਿਹਾ ਮੈਨੂੰ ਹੈ।
ਹੋਰ ਹੂੰ
ਕੱਲ ਨੂੰ ਹੈ ਵੀ ਸੰਗਰਾਂਦ ਆ, ਨਾਲੇ ਵਧੀਆ ਦਿਨ ਆ ਲੋਹੜੀ ਦੀ ਸੰਗਰਾਂਦ।
ਸੰਗਰਾਂਦ ਕਰਦੇ ਸੰਗਰਾਂਦ ਵਾਲੇ ਦਿਨ ਖਰਚਾ ਪੂਰਾ
ਪਿਆ ਸਾਲ ਚੱਲੀ ਜਾਵੇ ਹੈ
ਪਿਆ ਸਾਲ ਖਰਚਾ ਹੀ ਚਲੀ ਜਾਵੇ, ਕਾਫੀ ਕਹਿ ਕਰਨੀ ਤੀ ਬੰਦੇ ਕਹਿ ਕਰਦੇ।
ਨਾ। ਸੁੱਖ ਸ਼ਾਂਤੀ ਵਾਲੇ ਖਰਚੇ ਦਾ ਕੋਈ ਚੱਕਰ ਨਹੀਂ ਹੈਗਾ, ਸੁੱਖ ਸ਼ਾਂਤੀ ਵਾਲਾ ਪਿਆ ਚੱਲੀ ਜਾਵੇ।
ਹੂੰ।
ਚੱਲ ਵਧੀਆ। ਹੂੰ
ਉਹੀ ਚੱਕਰ ਆ।
ਹਾਂ, ਕੱਲ ਨੂੰ ਲਿਆ, ਕੱਲ ਨੂੰ ਦਿਨ ਕਿਆ?
ਨਾ ਲਿਆਉਣੀ ਕੋਸ਼ਿਸ਼ ਪੂਰੀ ਆ। ਜਦ ਦਿਨ ਨਾ ਨਹੀਂ ਸੋਚੀਦਾ ਹੁੰਦਾ
ਬੁੱਧਵਾਰ।
ਬੁੱਧਵਾਰ ਦਾ ਉਹ ਤਾਂ ਕੋਈ
ਬਾਪੂ ਇੰਨਾ,
ਬੁੱਧਵਾਰ ਆਹੋ,
ਚੱਕਰ ਨਹੀਂ।
ਜਦ ਦਿਨ ਕਿਆ ਸੋਚਣਾ ਫਿਰ ਜਦ
ਅੱਜ ਮੰਗਲਵਾਰ, ਬੁੱਧਵਾਰ।
ਸੰਗਰਾਂਦ ਨੂੰ ਠੀਕ ਹੈ, ਵਧੀਆ।
ਵਧੀਆ ਦਿਨ, ਸਾਰਾ ਕੁਝ ਰੱਬ ਦੀ ਕਿਰਪਾ,
ਠੀਕ ਆ, ਵਧੀਆ ਹੀ ਹੈ। ਹਾਂ, ਸੰਗਰਾਂਦ।
ਦਿਨ ਵਧੀਆ, ਬਸ ਸਭ ਕੁਝ ਸਾਰਾ ਕੁਝ ਸਹੀ ਹੋ ਸਹੀ ਆ। ਦਿਨ ਵਧੀਆ, ਮਾੜਾ ਚੰਗਾ। ਹੁਣ ਸਾਰਾ ਅਸੀਂ ਵੀਰਵਾਰ ਦੇ ਜੰਮੇ ਵੀ ਆ, ਮੁੰਡਾ ਸਾਡਾ ਸ਼ਨੀਵਾਰ ਦਾ ਜੰਮਿਆ ਵਾ, ਉਹਦਾ ਨਹੀਂ
ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਹੈ।
ਤਰਨੀ ਦਾ ਸ਼ਨੀਵਾਰ ਦਾ, ਮੇਰਾ ਵੀਰਵਾਰ ਦਾ, ਇਹ ਤਾਂ ਚੱਲੀ ਜਾਂਦੇ ਆ। ਬਸ ਵਧੀਆ ਲੰਘੇ ਮਹੀਨਾ ਸਾਲ ਇਹ ਉਹਦੇ ਗਾਣੇ।
ਕੱਲ ਨੂੰ ਮਤਲਬ ਫਿਰ ਸ਼ਾਮ ਨੂੰ
ਦੇਖਦੇ ਆ ਸ਼ਾਮ ਨੂੰ ਕੱਲ ਨੂੰ ਕਿਆ ਬਣਦਾ। ਅਸੀਂ ਤਾਂ ਕਹਿ ਕੇ ਆਏ ਵੀ ਪੂਰੀ ਕੋਸ਼ਿਸ਼ ਵੀ ਕੱਲ ਨੂੰ ਸਾਨੂੰ ਚਾਹੀਦੀ ਆ।
ਇਹ ਚੌਂਤੇ ਦਾ ਮੁੰਡਾ ਕੋਈ ਇਹ ਏਜੰਸੀ ਚ ਲੱਗਿਆ ਹੈ।
ਹਾਂਜੀ,
ਹਾਂ ਚੱਲ ਬਾਕੀ ਦੇਖਦੇ ਆ ਹੁਣ ਕੱਲ ਨੂੰ ਜਾਉਂਗੇ ਸਵੇਰੇ ਸਾਜਰੇ ਹੀ।
ਠੀਕ ਹੈ, ਵਧੀਆ ਫਿਰ। ਚਲੋ।
ਤੁਸੀਂ ਸੰਗਰਾਂਦ ਨੂੰ ਜਾਣਾ ਹੋਣਾ, ਆ ਜੀ ਉਧਰ ਨੂੰ ਸੰਗਰਾਂਦ ਤੇ ਫਿਰ ਆਪਣਾ ਇੰਨੀ ਠੰਡ 'ਚ ਸਕੂਟਰੀ ਪਰ ਜਾਊਂਗਾ ਤੂੰ, ਔਖਾ ਨਹੀਂ
ਹਾਂ, ਮੈਨੂੰ ਟਾਈਮ ਟਾਈਮ ਲਾ ਦੀ, ਮੈਨੂੰ ਦੱਸ ਦੀ।
ਸਵੇਰੇ ਤੁਹਾਨੂੰ ਮੱਥਾ ਟਿਕਾ ਲਿਆਉਂਗੇ ਬਾਅਦ ਚ ਦਿਨ ਚ।
ਧੁੰਦ ਵਿੱਚ?
ਨਹੀਂ, ਟਾਈਮ ਦੱਸ ਦੀ ਮੈਨੂੰ, ਮੈਂ
ਤੇ ਜਾਣ ਦੇ ਸਾਜਰੇ ਬਾਪੂ ਨੂੰ, ਇਹਨੇ ਆਪੇ ਉੜ ਕੇ ਪਹੁੰਚ ਜਾਣਾ ਉੱਥੇ।
ਟਾਈਮ 10 11 ਕੁ ਵਜੇ ਆ ਜਾਵਾਂ ਉੱਥੇ,
ਆ ਜਿਓ।
ਪਰ ਫਿਰ ਮੈਂ ਨਾ ਬੈਠਾ ਨਾ
11 ਵਜੇ ਨਹੀਂ, 10 ਵਜੇ ਆਉਣਾ ਤਾਂ ਬੈਂਕ 'ਚ।
ਅੱਛਾ,
ਬੈਂਕ 'ਚ ਪੈਣਾ ਤੈਨੂੰ ਉਧਰ ਨਹੀਂ ਭੇਜਣੇ, ਤੈਂ ਬੈਂਕ 'ਚ ਆਉਣਾ ਪੈਣਾ। ਚੱਲ ਠੀਕ ਆ, ਮਾਰ ਕੇ ਆਉਂਦੇ ਆ ਗੇੜਾ। ਕੋਈ ਨਹੀਂ, ਸਵੇਰੇ ਚੱਕ ਲਾਂਗੇ ਬਾਪੂ ਨੂੰ ਵੀ, ਕਰਨੈਪ ਕਰ ਲਾਂਗੇ।
ਆਹੋ। ਚੱਕ ਲਿਓ ਜਮਨ ਨੂੰ ਬਾਕੀ ਪਰਵਾਹ ਕਰ ਲਾ।
ਚੱਲ ਠੀਕ ਆ।
ਹੈਂ, ਸਾਰਾ ਨਾ ਅੰਗੂਠਾ ਲਵਾ ਲਈ ਕਿਤੇ।
ਸਾਰਾ ਹੀ ਲਾਉਣਾ ਹੁਣ।
ਹੈਂ,
ਤੇ ਘੱਟ ਲੱਗਦਾ।
ਲੈ ਵੀ ਭਲਵਾਨ ਵੀ ਪਹੁੰਚ ਗਿਆ।
ਸਤਿ ਸ਼੍ਰੀ ਅਕਾਲ ਜੀ।
ਬੁਲਾ ਤਾਂ ਲਈ ਕਿਤੇ ਪੈਣਾ, ਮਿਲਿਆ ਨਹੀਂ।
ਨਹੀਂ, ਵੀਰਾ ਨਹੀਂ ਮਿਲਿਆ ਜੀ।
ਚੱਲ ਭਲਵਾਨ ਨੇ ਕਿਰਪਾ ਕਰੀ ਅੱਜ ਬਾਈ।
ਲੈ ਮੈਂ ਕਹਿੰਦਾ ਕਿਰਪਾ ਪੈਸੇ
ਲੈ ਕੇ ਉਹਦੇ ਕਹਾਣੇ ਪੰਪ ਕੋਈ ਚੀਜ਼ ਹੁੰਦੀ ਆ।
ਪੈਸੇ ਤੇਰੇ ਲੱਗਣੇ, ਕਿਰਪਾ ਮੇਰੀ ਕਾਹਦੀ?
ਆਪੇ ਮਾਰ
ਲੈ ਪੰਪ ਸਭ ਤੋਂ ਬੜੀ ਚੀਜ਼ ਹੁੰਦੀ ਆ, ਉਹ ਸਹੀ ਪੰਪ ਦੇਣਾ।
ਜਿਹੜਾ ਕਹੇ ਨਾ ਵੀ ਹਾਂ ਮੈਂ ਫਿਕਰ ਨਾ ਮੰਨ, ਮੈਂ ਤਾਂ ਆ ਜਾ ਹੈ
ਹਾਂ, ਉਹਦਾ ਹੈ।
ਨਹੀਂ ਨਹੀਂ, ਇੱਕ ਸਲਾਹ ਹੁੰਦੀ ਆ ਸਹੀ।
ਫਿਕਰ। ਹੂੰ
ਕੁਛ ਬੰਦੇ ਦਾ ਵੀ ਫਰਕ ਆ।
ਹੁਣ ਸਾਨੂੰ ਇੰਨਾ ਸਲਾਹ ਦਾ ਨਹੀਂ ਪਤਾ ਤਾਂ ਹੁਣ ਤੁਸੀਂ ਦੋਏ ਨੇ ਜਦੇ ਬਦਲਤੀ ਇਹਦੇ ਗੱਲ ਮਿਲ ਕੇ ਸਲਾਹ, ਇੱਕ ਮਿੰਟ ਨਹੀਂ ਲਾਇਆ ਤੁਸੀਂ ਤਾਂ।
ਹੂੰ ਹੂੰ ਇਹਨਾਂ ਦੋਵਾਂ ਨੇ
ਹਾਂ ਜਦੇ ਮੈਂ ਕਿਹਾ ਠੀਕ ਆ ਭਾਈ ਜਿੱਕਣਾ ਆ ਜਿੱਕਣਾ, ਮੈਂ ਕਿਹਾ ਭਾਈ ਤੁਹਾਨੂੰ ਲੋਟ ਆ, ਠੀਕ ਆ।
ਬਾਕੀ ਸਲਾਹ ਤੁਹਾਨੂੰ ਕੱਲ ਨੂੰ ਦਿਖੂਗੀ।
ਵਧੀਆ।
ਉਹ ਕਿਹੜੇ ਕਿਹੜੀ ਗੱਡੀ ਵਾਲਾ ਕੰਮ ਆ ਆਪਣੇ ਕੋਲ?
ਨਾ ਨਾ, ਠੀਕ ਆ। ਬਾਕੀ ਦੇਖਦੇ, ਉਹੀ ਕਿਹਾ ਕੱਲ ਨੂੰ ਹੁਣ ਸੰਗਰਾਂਦ ਵੀ ਆ।
ਬਾਕੀ ਬਈ ਹੈਪੀ ਲੋਹੜੀ ਸਾਰਿਆਂ ਨੂੰ ਹੈ।
ਹਾਂ, ਚੱਲਦਾ ਕੰਮ ਆ। ਦੇ ਬਾਪੂ ਨੇ ਐਡੀ ਲਾਈਆਂ ਵੀ ਲੱਕੜਾਂ ਸਵੇਰ ਦੀਆਂ।
ਅੱਜ ਠੰਡ ਵੀ ਬਹੁਤ ਆ।
ਬਾਈ, ਅੱਜ ਠੰਡ ਨੇ ਬੱਸ ਕਰਾਈ ਪਈ ਤੀ।
ਬਸ ਮਸੋਂ ਨਿਕਲੇ ਆ ਸਵੇਰੋਂ ਵੀ।
ਮੈਨੂੰ ਉਮੀਦ ਨਹੀਂ ਤੀ। ਪਹਿਲਾਂ ਮੂਡ ਨਹੀਂ ਤਾਂ ਮੈਂ 2 ਵਜੇ ਉੱਠਿਆ ਜਾ, ਦੇਖ ਲੈ, ਜਦ ਤੈਨੂੰ ਮੈਂ ਕਿਹਾ ਵੀ ਚੱਲੀਏ।
ਮੈਂ ਵੀ ਜਦ ਮੈਂ ਨਹਾਉਣ ਲੱਗਿਆ, ਮੈਂ ਕਿਹਾ ਛੱਡ ਹੁਣ ਕਾਹਨੂੰ।
ਤਾਂ ਹੀ ਮੈਂ ਤੈਨੂੰ 2 ਵਜੇ ਕਿਹਾ, ਦੇਖ ਲੈ, ਵੀ ਚੱਲ ਦੇਖੀਏ ਅੱਜ ਕਿਆ ਬਣਦਾ।
ਠੰਡ ਬਹੁਤ ਹੀ ਅੱਜ, ਕੱਲ ਔਰ ਅੱਜ 2 ਦਿਨ ਬਹੁਤ ਠੰਡ ਸੀ।
ਹੁਣ ਕੱਲ ਨੂੰ ਦੱਸਿਆ ਵਾ, ਕਹਿੰਦੇ ਵੀ ਥੋੜਾ ਜਿਹਾ ਮੌਸਮ ਦਾ ਫਰਕ ਆ।
ਅੱਛਾ,
ਧੁੱਪ ਨਿਕਲੇ ਫਿਰ ਤਾਂ ਵਧੀਆ।
ਹੁਣ ਤਾਂ ਨਿਕਲਣੀ ਚਾਹੀਦੀ ਪਰ ਉਹ ਆ ਗਿਆ
ਕੱਲ ਨੂੰ ਧੁੱਪਾਂ ਨਿਕਲੂੰਗੀ, ਉਹਦੇ ਬਾਅਦ 2 ਦਿਨ ਬਾਅਦ ਫਿਰ ਮੀਂਹ ਦੱਸਿਆ ਵਾ 20 ਤਰੀਕ ਤੱਕ।
ਮੱਘਰ ਮੱਘਰ
ਇਕੱਠੇ ਹੀ
20 ਤਰੀਕ ਤੋਂ ਬਾਅਦ ਮੀਂਹ ਦੱਸਿਆ ਵਾ ਕਾਕਾ।
ਫਿਰ ਬਾਅਦ ਚ
ਥੋੜਾ ਮੋਟਾ
ਵਿਆਹ ਵੀ ਆ ਤਿੰਨ ਚਾਰ ਇਕੱਠੇ।
ਵਿਆਹ ਬਹੁਤ ਆ, 24, 25, 26, 27 ਦੇ।
ਸਾਨੂੰ ਤਾਂ 20 ਤੇ ਹੀ ਸ਼ੁਰੂ ਆ, 20 ਤੇ ਲੈ ਕੇ 28 ਤੱਕ।
ਸਾਨੂੰ
ਚੱਲੀ ਚੱਲੋ, ਬਣ ਜੋ ਬੱਕ ਖਾ ਖਾ ਕੇ।
ਤਿੰਨ ਚਾਰ ਵਿਆਹ ਹੈ।
ਵਿਆਹ ਤਾਂ ਹੁਣ ਕਰੇ ਗਿਆ ਹੁਣ।
ਹੁਣ ਠੰਡ ਜਿਹੀ ਜੀ ਬਾਬਾ ਜੀ, 10 ਵਜੇ ਤੱਕ ਆਉ ਨਹੀਂ ਹਿੱਲਣ ਬੰਦੇ ਦੀ।
ਆ ਜਿਹੜੇ ਡੱਬੇ ਤੂੰ ਖਾਂਦਾ ਵਿਆਹ ਦੇ ਹੀ ਆ ਇਹ।
ਨਾ ਵਿਆਹ ਦੇ
ਆ ਦੇਖ ਬਰਫੀ ਪਈਆਂ।
ਚਾਰ ਕਾਰਡ ਆਏ ਪਏ।
ਇਹ ਜਿਹੜੀਆਂ ਹੁਣ ਆਈਟਮਾਂ ਖਾਂਦਾ ਤੂੰ ਸਵੇਰ ਦੀਆਂ, ਇਹ ਵਿਆਹ ਦੀਆਂ ਹੀ ਆ ਇਹ।
ਉਹੀ ਪੋਹ ਲੰਘ ਗਿਆ, ਹੁਣ ਮਾਘ ਚ ਅਗਲਾ ਵਿਆਹ ਰੱਖ ਲੈਂਦਾ।
ਨਾ ਪੋਹ ਦੇ ਵੀ ਨਵੇਂ ਸਾਲ ਤੇ ਬਾਅਦ ਹੋ ਜਾਂਦੇ ਸ਼ੁਰੂ, ਅੱਧੇ ਪੋਹ ਤੇ ਬਾਅਦ। ਹੁਣ ਨਵੇਂ ਸਾਲ ਤੇ ਬਾਅਦ ਸਮਝ ਲੈ ਵਿਆਹ ਹੀ ਵਿਆਹ।
ਹੁਣ ਤਾਂ ਵਿਆਹ ਇਹ ਤਾਂ ਵਿਆਹ ਆਪੇ ਪੂਰੇ ਚੱਲ ਪੈਂਦੇ ਆ।
ਹਾਂ, ਉਹ ਤਾਂ ਹੈ ਹੀ ਆ।
ਠੰਡ ਵੀ ਪੈਣੀ ਚਾਹੀਦੀ ਮਾੜੀ ਮੋਟੀ ਤਾਂ।
ਹੂੰ।
ਠੰਡ ਗਲੇ ਗੱਲਬਾਤ
ਹੈਲੋ।
ਹੁਣ ਟਾਈਮ ਹੀ ਠੰਡ ਦਾ ਜੀ।
ਐ
ਡਾਕਟਰ ਨੂੰ ਠੀਕ ਤੇ ਆ ਗਿਆ, ਕਹਿੰਦਾ ਬਸ ਮੱਝ ਤੇ ਟੀਕਾ ਲਾਉਣਾ ਤਾਂ ਉਹ ਆਇਆ ਹੀ ਨਹੀਂ ਹੈਗਾ।
ਹੋਇਆ ਇਹ ਤਾਂ ਠੀਕ
ਹੁਣ ਦੂਆ ਸਾਨੂੰ ਅੱਜ ਧੋਖਾ ਦੇ ਗਿਆ, ਕੱਲ ਆ ਗਿਆ ਤਾਂ ਅੱਜ ਆਇਆ ਨਹੀਂ ਪਤੰਦਰ। ਤਾਂ ਨਵੇਂ ਦੁੱਧ ਦਾ ਟੀਕਾ ਲਾਉਣਾ ਉਹਦੇ।
ਕਿਆ ਹੋ ਗਿਆ? ਮੈਂ
ਕਹਿੰਦਾ ਮੈਂ ਆ ਗਿਆ, ਮੈਂ ਚੱਲ ਆ ਜਾ, ਕੋਈ ਨਹੀਂ।
ਆ ਗਿਆ ਆਹੀ ਟਾਈਮ
ਚੱਲ ਦੇਖਦੇ ਆ ਫਿਰ ਬਾਕੀ।
ਉਹ ਹਨੇਰਾ ਵੀ ਸਾਜਰੇ ਹੋ ਜਾਂਦਾ।
ਚੱਲਦੀ ਭਾਈ ਲੋਹੜੀ ਐਨ ਪੂਰੀ ਐ, ਸਾਰੀ ਰਾਤ ਬੁਝੀ ਨਹੀਂ ਹੈਗੀ ਬਾਪੂ ਇਹ।
ਐਨ ਪੂਰੀ ਆਪਾਂ ਨੇ ਗੁੜ ਰੱਖਿਆ ਹੋਇਆ
ਨਿਆਣੇ ਆਉਣ ਲੱਗ ਗਏ।
ਨਿਆਣੇ ਲੱਗੇ ਆ ਹੁਣ।
ਗੁੜ।
ਆਏ ਤਾਂ ਕਿ ਕਾਲੂ ਕਰਦਾ ਤਾ, ਕਾਲੂ ਹੁਣ ਆਉਂਦਾ ਨਹੀਂ।
ਉਹਦੇ ਦਾ ਅਸੀਂ ਕਹੇ ਗੁੜ ਵੀ ਪਾਇਆ।
ਗੁੜ ਇੱਕ ਵਾਰੀ ਕਹਿੰਦਾ ਤੁਸੀਂ ਗੁੜ ਦੇ ਦਿਓ ਬਾਬਾ, ਸ਼ਰਟ ਤਾਂ ਮੈਂ ਫੇਰ ਵੀ ਧੋ ਲੂੰਗਾ ਕਹਿੰਦਾ। ਕਹਿੰਦਾ ਤੁਸੀਂ ਮੈਨੂੰ ਗੁੜ ਦੇ ਦਿਓ। ਸ਼ਰਟ ਜੇ ਪਾ ਲਈ ਗਿਆ ਲਾਲਾ ਲਾਲਾ ਹੀ ਗੁੜ।
ਹਾਂ
ਕਹਿੰਦਾ ਕੰਮ ਤਾਂ ਆਊ। ਮੈਂ ਕਿਹਾ ਚੱਲ ਠੀਕ ਆ।
ਹਾਂ
ਮਿਲੋ ਬਾਈ, ਮਲਕੀਤ ਬਾਈ ਕੋ ਪਹੁੰਚੇ ਆ।
ਸਤਿ ਸ੍ਰੀ ਅਕਾਲ ਜੀ।
ਠੀਕ ਆ।
ਵਧੀਆ ਵਧੀਆ, ਕਾਇਮ ਹੈ।
ਲੋਹੜੀ ਵਧੀਆ ਰਹੀ?
ਲੋਹੜੀ ਵਧੀਆ ਬਾਈ।
ਨਾ ਵਧੀਆ ਹੀ ਆ, ਸਾਡੇ ਖਾਤਰ ਵੀ ਠੀਕ ਆ, ਰੱਬ ਦੀ ਕਿਰਪਾ ਗਿਆ।
ਹਾਂ, ਨਾ ਨਾ ਠੀਕ ਹੈ ਬਾਈ, ਵਧੀਆ ਕਰਿਆ ਬਾਈ, ਵਧਾਈਆਂ ਹੋ ਗਿਆ ਫਿਰ।
ਅੱਜ ਫਿਰ ਗੱਡੀ Book ਕਰਾਇਆ ਏ। ਹਾਂ, ਵਧਾਈਆਂ ਜੀ ਵਧਾਈਆਂ। ਬਾਕੀ ਹੁਣ ਦੇਖਦੇ ਆ, ਕੱਲ ਨੂੰ ਕਹਿੰਦੇ ਆ, ਕੱਲ ਨੂੰ ਨਹੀਂ ਤਾਂ ਪਰਸੋਂ ਤਾਂ ਫਿਰ 100% ਹੀ ਆ।
ਚੱਲ ਠੀਕ ਹੈ, ਜੇ ਤੈਂ ਵਧਾਈਆਂ ਕਰਤੇ ਅਸੀਂ ਵੀ ਦੇਖਦੇ ਹੁਣ ਤੈਨੂੰ ਦਿਖਾਉਂਗੇ, ਤੈਨੂੰ ਟਾਈਮ ਪਰੇ ਦੱਸੂਗੇ। ਹੁਣ ਤਾਂ ਅਸੀਂ ਵੀ ਕੱਲ ਵਧਾਈਆਂ ਕਰ ਦੇਣੀ ਇੱਕ।
ਨਾ ਪਤਾ ਮੈਨੂੰ ਐ ਤਾਂ।
ਬਸ ਫਿਰ ਹੈ ਕਿ ਨਹੀਂ?
ਹਾਂ, ਸਾਲ ਵਧੀਆ ਰਹੂ ਹੈ।
ਹਾਂ, ਵਧੀਆ ਵਧੀਆ। ਉਹ ਜੇ ਆਪਾਂ ਕੰਮ ਕਰਦੇ ਨਾ ਬਾਈ, ਸ਼ੌਂਕ ਦਾ ਕੋਈ ਮੁੱਲ ਨਹੀਂ, ਠੀਕ ਨਹੀਂ ਗੱਲ?
ਹੂੰ ਹੂੰ।
ਸ਼ੌਂਕ ਹੀ ਪੂਰੇ ਕਰ ਲਈਦੇ ਆ।
ਨਾ ਜ਼ਿੰਦਗੀ ਆ ਵਧੀਆ ਚੱਲੀ ਜਾਂਦੀ, ਰੱਬ ਦੀ ਕਿਰਪਾ ਗੱਲ।
ਬਸ।
ਪੈਸਾ ਤਾਂ ਆਈ ਜਾਂਦਾ, ਜਾਈ ਜਾਂਦਾ।
ਜਾਈ ਜਾਂਦਾ ਬਸ।
ਉਹ ਨਾਲੇ ਬਾਹਰ
ਆਪਣੀ ਜ਼ਿੰਦਗੀ ਦੇ ਸ਼ੌਂਕ ਪੂਰੇ ਕਰੋ। ਹੁਣ ਠੰਡ ਮਾ ਤੈਨੂੰ ਗੱਡੀ ਦਾ, ਮੈਂ ਤੈਨੂੰ ਕਿਹਾ ਤਾਂ ਕਹਿੰਦਾ ਟਰੈਕਟਰ ਲੈ ਲੈ, ਮੈਂ ਕਿਹਾ ਗੱਡੀ ਦਾ ਮੈਨੂੰ ਔਖਾ ਹੈ।
ਰਾਤ ਕਹਿੰਦਾ ਨਹੀਂ ਤੇਰੇ ਸਾਹਮਣੇ
ਟਰੈਕਟਰ ਨਾਲ ਚੱਲ ਜਾਂਦਾ ਹੈ, ਗੱਡੀ ਬਿਨਾਂ ਨਹੀਂ ਚੱਲਦਾ।
ਹਾਂ ਹੈ ਕਿੱਥੇ ਬਾਈ
ਨਹੀਂ, ਟਰੈਕਟਰ ਮੇਰਾ ਮਾੜਾ ਥੋੜੋ ਹੈ ਯਾਰ।
ਨਾ ਨਾ, ਚੱਲੀ ਜਾਂਦਾ।
ਯਾਰ, ਜਿਹਦੇ ਜ਼ਰੂਰ ਬਾਟ ਮੀਂਹ ਕਣੀ ਜਾਣਾ ਬਈ, ਜ਼ਰੂਰੀ ਜਾਣਾ ਪੈ ਜਾਵੇ, ਔਖਾ ਹੋ ਜਾਂਦਾ ਗੱਡੀ ਬਗੈਰ।
ਉਹੀ ਚੱਕਰ ਆ।
ਗੱਡੀ ਜ਼ਰੂਰੀ ਹੈ।
ਉਹੀ ਤਾਂ ਚੱਕਰ ਆ।
ਟਰੈਕਟਰ ਨਾਲ 2 ਸਾਲ 8 ਕਿੱਲੇ ਹੋ ਜੂ, ਇੰਨੇ ਨੂੰ ਹੋਰ ਲਾ ਬੂਟੇ ਲੱਗੇ ਵੀ ਤੇਰੇ ਤਾਂ
ਹੂੰ।
ਬੂਟੇ ਤਾਂ ਲੱਗੇ ਵੀ ਆ, ਸਾਨੂੰ ਤਾਂ ਬੂਟੇ ਹੀ ਬਚਾਉਂਦੇ ਆ।
ਬਸ ਫਿਰ। ਹਾਂ
ਉਹ
ਭਾਈ ਏਰੀਆ ਬਣਾਈ ਆ ਮਿੱਤਰਾ ਜਿੱਥੇ ਜ਼ਿਆਦਾ ਕਾਮਯਾਬ ਹੁੰਦੇ ਆ, ਲਾਗ ਲਾਗ ਦਰਿਆ ਦੇ।
ਆਪਣਾ ਏਰੀਆ ਹਾਂ ਦਰਿਆ ਨਾਲ ਸਿਰੇ ਤੱਕ, ਇੱਕ ਇੱਧਰ ਹੁਸ਼ਿਆਰਪੁਰ ਨਵਾਂ
ਹਾਂ ਹੁਸ਼ਿਆਰਪੁਰ ਤਾਂ ਇੱਧਰ ਨੂੰ ਵੀ ਹੋ ਜਾਂਦੇ ਪਰਾਂ ਨੂੰ, ਹੁੰਦਾ ਹੀ ਨਹੀਂ ਬੂਟਾ, ਚੱਲਦਾ ਹੀ ਨਹੀਂ।
ਆਪਣਾ ਕਮਾਲਪੁਰ ਤੇ ਗਾਂ ਹੁੰਦਾ ਹੀ ਨਹੀਂ। ਕਮਾਲਪੁਰ ਤੇ ਗਾਂ ਡੱਪ ਬੂਟਾ ਹੁੰਦਾ ਹੀ ਨਹੀਂ ਹੈ ਉਹ ਨਹੀਂ।
ਆ, ਇੱਧਰ ਨੂੰ ਉੱਪਰ ਨੂੰ ਆਇਓ ਨਹੀਂ, ਮਕੜਾਉਣਾ ਏਰੀਆ ਸਾਰਾ ਉੱਪਰਲਾ ਏਰੀਆ ਹੈ ਨਹੀਂ, ਦਰਿਆ ਵਾਲੀ ਬੈਲਟ ਆ ਨਾ ਆਹ,
ਹੋਰ
ਹੂੰ
ਜਿੱਧਰ ਦਰਿਆ ਚੱਲਿਆ ਵਾ। ਜਾਂ ਹੁਣ ਜਮਨਾ ਨਗਰ ਕਿ ਨਹੀਂ ਕਹਤੇ ਇੰਨੀ ਮੰਡੀ ਆ, ਉੱਧਰ ਬੂਟਾ ਬਹੁਤ ਹੁੰਦਾ ਹਰ ਯੂਪੀ ਚ।
ਉੱਧਰ ਹੁੰਦਾ ਬਾਈ ਜਮਨਾ ਦੇ ਨਾਲ ਨਾਲ ਰੇਸਲੀ ਜ਼ਮੀਨ ਹੈ,
ਉਹ ਯਾਰ ਉਹੀ ਬੈਲਟ ਆ ਗਈ ਨਾ ਪਾਣੀ ਵਾਲੀ,
ਪਾਣੀ ਵਾਲੀ ਆ ਗਈ ਬਸ, ਇਹਨੂੰ ਚਾਹੀਦਾ ਪਾਣੀ।
ਜਿੱਥੇ ਦਰਿਆ ਚੱਲੇ ਵੇ ਆ, ਆਹ ਚੱਕਰ ਆ ਨਾ।
ਹਾਂ ਹੋਰ
ਇਹਦੇ ਕਰਕੇ ਆਪਣਾ ਏਰੀਆ ਹੀ ਕਰਕੇ ਬਚਿਆ ਵਾ। ਹੁਣ ਮੈਨੂੰ ਲੱਗਦੀ ਦੇਖ ਲੈ ਵੀ ਪਿਛਲੇ ਸਾਲ ਇੰਨੀ ਲੁਆਈ ਹੋਈ ਆ ਪੁੱਛ ਨਾ।
ਹੂੰ
ਹੁਣ ਇਹਨੇ ਵੀ ਅੱਜ ਜਿੱਦਣ ਅਸੀਂ ਲਾਉਣ ਲੱਗੇ ਨੇ ਪਹਿਲੀ ਵੀਡੀਓ 'ਚ ਪਤਾ ਕਿਆ ਗਿਆ, ਜਦ ਸ਼ੁਰੂ ਕਰਿਆ ਮੱਥਾ ਟੇਕ ਕੇ ਕਹਿੰਦਾ ਵੀਡੀਓ 'ਚ, ਕਹਿੰਦਾ ਲਾਤੇ ਬੂਟੇ, ਕਹਿੰਦਾ ਹੁਣ ਲੈਂਟਰ ਪਾਵਾਂਗੇ ਇਹਨਾਂ ਦੇ ਸਿਰ ਪਰ।
ਹਾਂ। ਹੂੰ ਹੂੰ।
ਆਹੋ ਠੀਕ ਹੈ, ਤਕਲੀਫ ਤਾਂ ਰੱਖਣੀ ਪੈਂਦੀ ਹੈ।
ਇੱਕ ਉਮੀਦ ਹੁੰਦੀ ਯਾਰ, ਇੱਕ ਹੌਸਲਾ ਹੁੰਦਾ, ਹੌਸਲਾ ਹੁੰਦਾ।
ਇੱਕ ਉਮੀਦ ਹੁੰਦੀ ਬੰਦੇ ਨੂੰ ਵੀ ਆ ਮੈਂ ਕੰਮ ਕਰੂੰਗਾ ਇਹ। ਹਾਂ
ਬਿਲਕੁਲ।
ਇਹਨੇ ਇਹ ਨਹੀਂ ਪਤਾ ਪਿਛਲੇ ਸਾਲ ਵਿੱਚ ਜਦੋਂ ਛੱਡ ਪਾਤਾ ਦੇਖ ਲਾਂਗੇ।
ਹੋਰ ਹੋਰ ਠੀਕ ਹੈ ਗੱਲ।
ਹੌਸਲਾ ਇੱਕ ਨਹੀਂ, ਹੌਸਲਾ ਇੱਕ ਚੀਜ਼ ਆ ਯਾਰ, ਜੇ ਕੋਲ ਚੀਜ਼ ਹੈਗੀ ਆ, ਆਹੀ ਚੱਕਰ ਆ।
ਲੈ ਹੋਰ ਹਾਂ ਉਹ ਆਪਾਂ ਨੂੰ ਆਏ ਆ ਵੀ ਸਾਡੀ FD ਹੈ ਇਹ ਬਸ, ਵੀ ਇਹਦਾ
ਬਾਕੀ ਹੁਣ ਹਾਂ ਐਫਡੀ ਆ,
ਇਕੱਠੇ ਪੈਸੇ ਆ ਜਾਂਦੇ ਨਾ, ਇਕੱਠੇ ਪੈਸੇ ਆਏ ਕੰਮ ਲੱਗ ਜਾਂਦੇ ਕਿਤੇ।
ਇਹਦੇ ਨਾਲ ਕੰਮ ਅਸੀਂ ਕੋਈ ਕਰੂੰਗੇ ਬਸ।
ਟੁੱਟਵੇਂ ਜਿਹੜੇ ਫਸਲ ਦੇ ਉਹਨੇ ਇਹ ਟੁੱਟਵੇਂ ਹੀ ਚਲੇ ਜਾਂਦੇ ਫਿਰ।
ਇਹਦਾ ਲੱਗੀ ਜਾਂਦੇ ਬਾਈ ਟੁੱਟਵੇਂ ਜੀ
ਬਾਕੀ ਰੇਟ ਬਣਿਆ ਰਹੇ ਬਸ।
ਰੇਟ ਬਣਿਆ ਰਹੇ।
ਬਸ, ਰੇਟ ਰਹੇ ਬਸ,
ਹਾਂ
ਹੂੰ।
ਰੇਟ ਨਾ ਥੱਲੇ ਆਵੇ, ਜੇ ਰੇਟ ਥੱਲੇ ਆ ਗਿਆ ਫਿਰ ਗਏ।
ਫਿਰ ਤਾਂ ਭੜਾਂਗਾ ਹੀ ਕਰਨਾ ਪੈਣਾ ਇਹਨਾਂ ਦਾ।
ਹਾਂ
ਇੱਕ ਸਾਲ ਕਰਿਆ ਬਾਈ, 2003-4 ਦੀ ਗੱਲ ਆ,
ਹੂੰ।
ਕਿੰਨੀ ਜੀਬੀ
ਹਾਂ
ਜੀਬੀ ਜੂਬੀ ਨਹੀਂ ਜਮਾ ਵੀ ਦਾਣਾ ਵੀ
ਜਦ ਬਹੁਤ ਬੜਾਂਗਾ ਕਰਿਆ।
30-30 ਹਜ਼ਾਰ ਨੂੰ ਕਿੱਲਾ,
ਉਹ ਚ
ਕੱਟ ਕੇ ਬਣਾਉਣਾ ਵੀਡੀਓ।
16,000 ਨੂੰ ਕਿੱਲਾ ਬਣਾਇਆ ਮੈਂ।
ਫੋਨ ਚਾਹੀਦਾ।
ਫੇਰ ਦੱਸ ਹੁਣ
ਜੀਬੀ ਹੈ
ਉਹ 2 ਸਾਲ ਦੇ 2-3 ਸਾਲ ਦੇ ਬੂਟੇ ਤੇ,
ਫੇਰ ਕਿਆ ਕਰੂੰਗਾ, ਫੇਰ ਜੋੜ ਦਾ ਠੇਕਾ ਹੁਣ ਹੈ ਕਿ ਨਹੀਂ, ਠੇਕਾ ਜੋੜਦਾ।
ਪੱਲੇ ਦੇਣਾ ਪੈਣਾ।
ਇਹ ਤਾਂ ਡਿਲੀਟ ਕਰਕੇ ਜਿੰਨੀ ਕੁ
2 ਸਾਲ ਦੇ ਬੂਟੇ ਤੇ 16,000 ਨੂੰ ਕਿੱਲਾ ਬਣਾਇਆ।
ਕਿੰਨੇ ਮਿੰਟ ਦੀ ਵੀਡੀਓ?
ਦੂਏ ਬੂਟੇ ਦੇਖ ਕੇ ਬੁਰਾ ਹਾਲ, ਮੈਂ 2 ਸਾਲ ਦੇ ਹੀ ਵੜਾ ਤੇ ਗਏ ਲੈ ਵੀ
5 ਮਿੰਟ ਦੀ ਵੀਡੀਓ।
ਹੂੰ।
ਵੜ ਦੋ ਇਹਨਾਂ ਨੂੰ, ਬਸ ਖੇਤ ਖਾਲੀ ਕਰ ਦੋ।
ਇਹ ਵੀਡੀਓ ਬਹੁਤ ਵਧੀਆ ਬਣੀ ਹੋਈ।
ਜਿਸ ਹਿਸਾਬ ਨਾਲ ਲਵਾਈ ਹੋ ਰਹੀ ਆ।
ਪਿਛਲੇ ਸਾਲ ਲੋਈ ਬਹੁਤ ਹੋਈ, ਐਤਕੀ ਨਹੀਂ ਹੁੰਨੀ ਹੈਗੀ।
ਐਤਕੀ
ਇੱਥੋਂ ਘੱਟ ਆ ਥੋੜੀ ਜੀ।
ਐਸੋਂ
ਵੀਡੀਓ ਦੇਖ ਲਈ
ਹਾਂ, ਐਤਕੀ ਪਨੀਰੀਆਂ ਪਈਆਂ
ਲਵਾਈ ਬਹੁਤ ਘੱਟ ਆ,
ਕੁਆਲਿਟੀ ਕਿਆ ਹੈ,
ਲੋਕਾਂ ਦੀਆਂ,
ਹੈ
ਕੈਮਰਾ ਕੁਆਲਿਟੀ ਹੈ।
ਪਨੀਰੀਆਂ ਲੋਕਾਂ ਹੀ ਪਈਆਂ।
ਆਇਆ ਆਇਆ
ਐਸੋਂ ਲਵਾਈ ਬਹੁਤ ਘੱਟ ਆ। ਪਿਛਲੇ ਸਾਲ ਤਾਂ ਇੰਨੀ ਲਵਾਈ ਤੀ, ਤੂੰ ਮੰਨ ਕੇ ਚੱਲ ਵੀ
ਹੂੰ
ਮੈਂ ਚੱਕਾ ਹੀ ਨਹੀਂ ਖੜੇ ਨੂੰ
ਆਪਣੇ ਪਿੰਡ ਵਿੱਚ 100 ਕਿੱਲੇ ਦੇ ਗੇੜ ਲੱਗਿਆ ਹੁਣ।
ਹਾਂ
ਹੂੰ, ਹੁਣ ਵਿਹਲੇ ਵੀ ਨਹੀਂ ਹੈਗੇ ਖੇਤ ਕਿਸੇ ਦੇ।
ਕਿਆ ਕਰੀਏ ਯਾਰ,
ਆਈ ਆ ਮੜ ਜੇ, ਆਇਆ
ਐਤਕੀ ਮੈਂ ਦੇਖਿਆ ਬਈ ਬਹੁਤ ਘੱਟ ਆ,
ਭਈਏ ਵਿਹਲੇ ਫਿਰਦੇ ਆ
ਮੈਂ ਇੰਨੇ ਨੂੰ
ਕਿਆ ਕਰਾਂ।
ਲਾਉਣੇ ਵਾਲੇ।
ਘੱਟ ਗਿਆ ਯਾਰ, ਆਪਣੇ ਪਿੰਡ ਵੀ ਦਿਖੇ ਰਿਹਾ।
ਇਹਨਾਂ ਨੂੰ ਪਾ ਦੇ, ਹਜੇ ਮੈਂ ਆਇਆ।
ਹੁਣ ਜਿੱਕਣਾ ਮੈਂ ਅੱਧਾ ਪੌਣਾ ਕਿੱਲਾ ਕੁ ਲਾਉਣਾ, ਠੀਕ ਹੈ, ਕਿੱਲਾ ਇਹਨੇ ਲਾਈ ਐਤਕੀ ਜ਼ਿਆਦਾ, ਇੱਕ ਨਹੀਂ ਸਾਰੇ ਹੀ ਅੱਧਾ ਕਿੱਲਾ, ਕੋਈ ਕਿੱਲਾ ਅੱਧਾ ਕਿੱਲਾ ਪਿਛਲੇ ਸਾਲ ਤਾਂ 4-4 5-5 ਕਿੱਲੇ।
ਹੂੰ। ਮੈਂ ਵੀ 1.5 ਕਿੱਲੇ ਲੈਣੀ ਆ ਬਸ।
ਉਹ ਇਹਨੇ ਤਾਂ ਮੇਰੀ ਗੱਲ ਮੰਨੀ ਨਹੀਂ ਪਰ ਮੇਰਾ ਬੂਟਾ ਇਹੀ ਹੋਣੇ ਤੇ ਹੁਣ ਨੂੰ।
ਉਹ ਤੇਰਾ ਵੀ ਮਿੰਟੋ ਪਿਆ।
ਤੈਨੂੰ ਜਿਹੜੇ ਮੈਂ ਕਹਿੰਦਾ ਵੀ ਗੱਲ ਆ ਰਹੀ ਹੈ।
ਇਹ ਬਾਈ ਤੁਹਾਡੀ ਆ ਹੁਣ ਦੋਹਾਂ ਦੀ ਬਈ ਮੰਨਣੀ ਨਾ ਮੰਨਣੀ।
ਇਹ ਮੰਨਿਆ ਨਹੀਂ ਗੱਲ, ਮੰਨਿਆ ਨਹੀਂ ਇਹ ਬਸ।
ਠੀਕ ਹੈ, ਹੁਣ ਵੀ ਸਾਲ ਹੀ ਹੋਇਆ, ਕੁਛ ਨਹੀਂ ਹੋਇਆ।
ਚੱਲ ਕੋਈ ਨਹੀਂ, ਹੁਣ ਆਏ ਆ ਵੀ ਫਿਰ ਇਕੱਠੇ ਹੋ ਜੂ।
ਜਿਹੜੀ ਇੱਕ ਸਾਲ ਪਹਿਲਾਂ ਲੈਂਟਰ ਲਾ ਦਿੰਦੇ ਹੋਰ ਕੀ।
ਉਹ ਸਭ ਨੇ ਬੱਸ ਕਰਤਾ।
ਹੁਣ ਮਹਿੰਗਾਈ ਚ ਲੈਂਟਰ ਲਾਉਂਗੇ।
ਹਾਂ।
ਚਲੋ ਫਿਰ ਕੱਲ ਨੂੰ ਕਰਦੇ ਭਾਈ ਵਧਾਈਆਂ, ਬਾਕੀ ਦੇਖਦੇ ਆ।
ਮਾਂ ਵਧਾਈਆਂ ਹੋ ਗਈਆਂ ਮੰਮੇ ਕਿੰਨੀ।
ਨਹੀਂ ਮੈਂ ਪਰਸੋਂ ਨੂੰ ਤਾਂ ਪੱਕੀਆਂ, ਬਾਕੀ ਦੱਸਾਂਗੇ ਕੱਲ ਨੂੰ ਵੀ ਕਿਹੜੀ ਆ।
ਹੂੰ।
ਚਲੋ ਠੀਕ ਆ ਜੀ, ਫਿਰ ਹੈਪੀ ਲੋਹੜੀ ਜੀ, ਨਾਲੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
i20 ਹੈ ਬਾਈ ਦੇ।